ਪ੍ਰਤਿਮਾ ਦੀ ਕੀਤੀ ਹੋਈ ਬੇਅਦਬੀ ਦੀ ਵੀਡੀਓ ਵੀ ਵਾਇਰਲ ਕੀਤੀ ਆ। ਸੋ ਖਾਸ ਤੌਰ ਤੇ ਸਾਡੇ ਨਾਲ ਦੀਪਕ ਤੇਲੂ ਜੀ ਜਲੰਧਰ ਦੇ ਨੇਤਾ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਅਪਮਾਨਜਨਕ ਟਿੱਪਣੀਆਂ ਕਰਨ ਦੇ ਪ੍ਰਤੀ ਉਹਨਾਂ ਦੀ ਮਨਸ਼ਾ ਕੀ ਆ। ਹਾਂਜੀ ਸਰ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ ਜੀ, ਜੈ ਵਾਲਮੀਕੀ। ਸਭ ਤੋਂ ਪਹਿਲੋਂ ਜੋ ਗੁਰਪਤਵੰਤ ਸਿੰਘ ਪੰਨੂ
ਜੀ।
ਉਹ ਹਮੇਸ਼ਾ ਹੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਆ, ਉਹ ਲਗਾਤਾਰ ਚਲਾ ਰਹੇ ਆ।
ਜੀ।
ਇਹ ਜਲੰਧਰ ਦੀ ਜਿਹੜੀ ਘਟਨਾ ਆ, ਜਿਹੜੀ ਕੱਲ੍ਹ ਹੋਈ ਆ, ਉਹ ਜਿਸ ਤਰ੍ਹਾਂ ਆਪਾਂ ਪਹਿਲੋਂ ਵੀ ਗੱਲ ਕਰਦੇ ਸੀਗੇ ਕਿ ਅੰਮ੍ਰਿਤਸਰ ਦੀ ਜਿਹੜੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਦੀ, ਬੇਅਦਬੀ ਹੋਈ, ਉਹਦੇ ਨਾਲ ਅਟੈਚ ਹੁੰਦੀ ਹੈ ਇਹ।
ਜੀ। ਜੀ, ਜੀ। ਜੀ, ਜੀ, ਜੀ।
ਕਿਉਂਕਿ ਕਿ ਇਸ ਬੰਦੇ ਨੂੰ ਇੰਨੀ ਸਮਝ ਨਹੀਂ ਹੈਗੀ ਆ ਕਿ ਤੂੰ ਉੱਥੇ ਬੈਠਾ ਗਿੱਦੜ ਧਮਕੀਆਂ ਦੇਣ ਡਿਆ ਆ, ਕਿ ਜੇ ਸ਼ਾਇਦ ਤੂੰ ਕਿਤੇ ਪੰਜਾਬ 'ਚ ਹੁੰਦਾ ਤਾਂ ਤੇਰੀ ਬੋਟੀ ਵੀ ਨਹੀਂ ਲੱਭਣੀ ਸੀ।
ਜੀ। ਜੀ।
ਕਿ ਬਾਬਾ ਸਾਹਿਬ ਅੰਬੇਦਕਰ ਨੂੰ ਮੰਨਣ ਵਾਲੇ ਜਿਹੜੇ ਲੋਕ ਆ, ਉਹ ਬਹੁਤ ਅਵੇਅਰ ਹੋ ਚੁੱਕੇ ਆ।
ਜੀ।
ਜੇ ਅਸੀਂ ਅੱਜ ਪੜ੍ਹ ਵੀ ਰਹੇ ਨਾ, ਤਾਂ ਸਾਡੀ ਕੌਮ ਨੂੰ ਕਿਤੇ ਨਾ ਕਿਤੇ ਮਾਰਸ਼ਲ ਕੌਮ ਵੀ ਕਿਹਾ ਜਾਂਦਾ ਆ।
ਜੀ।
ਤਾਂ ਇਸ ਕਰਕੇ ਕਿ ਗੁਰਵੰਤ ਸਿੰਘ ਪੰਨੂ ਨੂੰ ਅਸੀਂ ਇਹ ਚੈਲੰਜ ਖੁੱਲ੍ਹੇਆਮ ਕਰਦੇ ਆ, ਕਿ ਜੇ ਤੂੰ ਐਡਾ ਹੀ ਦਲੇਰ ਆ, ਕਿ ਜੇ ਤੂੰ ਐਡਾ ਹੀ ਸੂਰਮਾ ਮਾਂ ਨੇ ਤੈਨੂੰ ਜੰਮਿਆ ਆ, ਤਾਂ ਕਿਤੇ ਪੁੱਤਰ ਪੰਜਾਬ 'ਚ ਪੈਰ ਰੱਖ ਕੇ ਦੇਖ, ਤੇਰੀ ਬੋਟੀ ਲੱਭ ਜੂਗੀ ਤਾਂ ਫੇਰ ਗੱਲ ਕਰੀਂ।
ਜੀ। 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 ਤੇ ਮਹਾਰਾਜ ਜੀ, ਉਹਨਾਂ ਦੀ ਕੀ ਮਨਸ਼ਾ ਹੈ? ਕਿਉਂ ਮਾਹੌਲ ਕਰਦੇ ਬਾਰ-ਬਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕਾਰਨ ਕੀ ਆ? ਉਹਨਾਂ ਦੇ ਮਨਸ਼ਾ ਕੀ ਆ? ਕੀ ਤੁਹਾਨੂੰ ਕੀ ਲੱਗਦਾ ਕਿ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਆ?
ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਇਹ ਜਿਹੜੀ ਹਿੰਦੂ ਸਮਾਜ ਦੀ, ਜਾਂ ਦਲਿਤ ਸਮਾਜ ਦੀ ਜਾਂ ਸਿੱਖ ਭਾਈਚਾਰੇ ਦੀ ਜਾਂ ਜੱਟ ਭਾਈਚਾਰੇ ਦੀ ਜਾਂ ਬ੍ਰਾਹਮਣ ਭਾਈਚਾਰੇ ਦੀ ਜਿੰਨੀ ਅੱਜ ਸਾਂਝ ਦਿਖਦੀ ਪਈ ਆ, ਦਿਖਣ ਚ ਆਂਦੀ ਆ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਜਾਂਦੇ ਆ, ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ 'ਚ ਜਾਂਦੇ ਆ, ਇਹ ਉਸ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਆ ਕਿ ਅਸੀਂ ਇਸ ਸਾਂਝ ਨੂੰ ਖਰਾਬ ਕਰਕੇ ਮਾਹੌਲ ਜਿਹੜਾ ਇਦਾਂ ਦਾ ਕ੍ਰੀਏਟ ਕਰ ਦਈਏ ਕਿ ਜੋ ਇਹ ਪੁਰਾਣੇ ਟਾਈਮ 'ਚ ਜੇ 47 'ਚ ਜਿੱਦਾਂ ਕਹੀਏ ਕਿ ਉਸ ਟਾਈਮ ਦੇ ਉੱਤੇ ਜਿੱਦਾਂ ਕਿ ਦੇਸ਼ ਦਾ ਬਟਵਾਰਾ ਹੋਇਆ ਸੀ, ਇਦਾਂ ਹੀ ਇਹ ਖਾਲਿਸਤਾਨ ਮੰਗ ਕੇ ਇੱਕ ਹੋਰ ਬਟਵਾਰਾ ਕਰਨਾ ਚਾਹੁੰਦੇ ਆ।
ਜੀ। ਜੀ। ਜੀ ਮਹਾਰਾਜ ਜੀ, ਜਿਵੇਂ ਦੂਸਰੀ ਵਾਰੀ ਬੇਅਦਬੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਬਹੁਤ ਜਲਦੀ ਹੋ ਗਈ ਆ, ਪਰ ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਲਾਅ ਐਂਡ ਆਰਡਰ ਦਾ ਖਿਆਲ ਰੱਖ ਰਹੀ ਹੈ, ਪੀਸਫੁਲੀ ਇਹਦਾ ਖਿਆਲ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਚਲੋ, ਜੇ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਸ਼ਾਇਦ ਕੱਲ੍ਹ ਜਿਹੜੇ ਆਪਣੇ ਜਲੰਧਰ ਦੇ ਦਿਹਾਤੀ ਦੇ ਐਸਐਸਪੀ ਸਾਹਿਬ ਆ, ਉਹਨਾਂ ਨੇ ਉਦੋਂ ਹੀ ਪਰਚਾ ਦਰਜ ਕਰ ਦਿੱਤਾ। ਮੈਂ ਕੱਲ੍ਹ ਸ਼ਾਮੀਂ ਜਲੰਧਰ ਕਮਿਸ਼ਨਰ ਮੈਡਮ ਨਾਲ ਗੱਲ ਕੀਤੀ ਸੀਗੀ।
ਜੀ।
ਤਾਂ ਉਹਨਾਂ ਨੇ ਕਿਹਾ ਕਿ